ਗੁਰੂ ਕੇ ਪਿਆਰਿਓ, ਸਤਿਗੁਰੂ ਜੀ ਨੇ ਅੰਤਾਂ ਦੀਆਂ ਕਿਰਪਾ ਕੀਤੀਆਂ ਸਾਡੇ ਤੇ, ਬਖਸ਼ਿਆਂ ਬਖਸ਼ਾਂ ਕੀਤੀਆਂ। ਜਦੋਂ ਸਾਹਿਬ ਕਹਿੰਦੇ ਨਾ, khalsa ਮੇਰੋ ਰੂਪ ਹੈ ਖਾਸ, khalsa ਸ਼ਬਦ ਵੀ ਇਸੇ ਦਿਨ ਹੀ ਸਾਨੂੰ ਮਿਲਿਆ, ਫਤਿਹ ਨਾਰਾ ਇਸੇ ਦਿਨ ਮਿਲਿਆ ਸਾਨੂੰ, ਵਿਸਾਖੀ ਵਾਲੇ ਦਿਨ ਸੋਲਾਂ ਸੌ ਨੜਿਨਵੇਂ ਨੂੰ ਨਾ ਸਾਨੂੰ ਇਸ ਦਿਨ ਮਿਲੇ ਕਾਰਨ ਇੱਕੋ ਬਾਟੇ ਵੀ ਛਕਣਾ, ਗੁਰੂ ਧਾਰਨ ਕਰਨ ਦੀ ਮਰਿਆਦਾ ਜੁਗੋ ਜੁਗ ਅਟਲ ਹੋਣੀ, ਇਸ ਢੰਗ ਨਾਲ ਇਹ ਸਾਨੂੰ ਮਿਲੀ। ਕਿਸੇ ਹੋਰ ਕੌਮ ਦਾ ਜਨਮ ਦਿਨ ਇੱਕ ਨਹੀਂ ਹੁੰਦਾ, ਸਾਡਾ ਜਨਮ ਦਿਨ ਇੱਕ ਬਣਾ ਦਿੱਤਾ ਸਤਿਗੁਰੂ ਜੀ ਨੇ। ਮਿਹਰਾਂ ਕੀਤੀਆਂ, ਮੈਂ ਤਾਂ ਹੀ ਕਹਿਣਾ ਮਿਹਰਾਂ ਨੂੰ ਇਹ ਨਹੀਂ ਵੀ ਪੰਜ ਸੱਤ ਗਿਣ ਕੇ ਅਸੀਂ ਇਹ ਕਰ ਲਈਏ ਵੀ ਇੰਨੀਆਂ ਬਖਸ਼ਾਂ ਨੇ, ਨਹੀਂ। ਗੁਰੂ ਕੇ ਪਿਆਰਿਓ, ਇਹ ਤੇ ਕੇਵਲ ਤੇ ਕੇਵਲ ਐਵੇਂ ਉਹਨੂੰ ਸਮਝਣ ਲਈ ਇਸ਼ਾਰਾ ਮਾਤਰ ਹੈ। ਜਦੋਂ ਟਿਕਟ ਲਈਦੀ ਹੈ ਨਾ, ਉਦੋਂ ਤੇ ਕਾਗਜ਼ ਹੀ ਹੈ, ਪਰ ਜੇ ਟਿਕਟ ਲੈ ਕੇ ਉਹ ਸਫ਼ਰ ਕਰ ਲਈਏ ਸ਼ੁਰੂ ਤੇ ਮੰਜ਼ਿਲ ਤੇ ਪਹੁੰਚੀਏ, ਉੱਥੇ ਜਾ ਕੇ ਪਤਾ ਲੱਗਦਾ ਹੈ ਨਾ ਵੀ ਟਿਕਟ ਦੀ ਕੀਮਤ ਹੈ। ਅੰਮ੍ਰਿਤ ਦੀ ਦਾਤ ਲਈਏ ਉਦੋਂ ਤੇ ਲੱਗਦਾ ਮਾਮੂਲੀ ਚੀਜ਼, ਪਰ ਜਦੋਂ ਅੰਮ੍ਰਿਤ ਛਕ ਲਈਏ, ਅਭਿਆਸ ਕਰੀਏ, ਧੰਨ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰੀਏ, ਬਚਨ ਕਮਾਈਏ, ਸਾਧ ਸੰਗਤ ਵਿੱਚ ਜਾਈਏ, ਜਦੋਂ ਉਹ ਸੁੱਖ ਮਿਲਦੇ ਨੇ ਉਦੋਂ ਹੀ ਪਤਾ ਲੱਗਦਾ ਵੀ ਅੰਮ੍ਰਿਤ ਦੀ ਕੀਮਤ ਕੀ ਹੈ। ਇਹਦੇ ਨਾਲ ਸੰਬੰਧਿਤ ਬਹੁਤ ਸਾਰੇ ਸਵਾਲ ਸੰਗਤ ਵਿੱਚੋਂ ਹਮੇਸ਼ਾ ਆਉਂਦੇ ਰਹਿੰਦੇ, ਅੱਜ ਵੀ ਆ ਆਉਂਦੇ ਰਹਿਣਗੇ, ਪਰ ਉਹਨਾਂ ਦੇ ਜਵਾਬ ਸਤਿਗੁਰਾਂ ਨੇ ਪਹਿਲਾਂ ਹੀ ਬਖਸ਼ੇ ਹੋਏ। ਇਹ ਕੇਵਲ ਲੋੜ ਹੈ ਸਾਨੂੰ ਪਿਆਰ ਨਾਲ, ਧੀਰਜ ਨਾਲ ਬੈਠਣ ਦੀ।